ਬਾਬਾ ਸਾਹਿਬ ਅੰਬੇਦਕਰ ਜੀ ਜਯੰਤੀ ਜਿਹੜੀ ਹੈਗੀ ਆ ਚੌਦਾਂ ਅਪ੍ਰੈਲ ਵਾਸਤੇ ਜਿਹੜੀ ਹੈਗੀ ਉਹ ਅੱਜ ਮਨਾਈ ਜਾ ਰਹੀ ਆ। ਉਹਦੇ ਸੰਬੰਧ ਦੇ ਵਿੱਚ ਸਾਰੇ ਹੀ ਆਪਾਂ ਇਕੱਤਰ ਹੋਏ ਹਾਂ। ਵਿਸ਼ੇਸ਼ ਰੂਪ ਦੇ ਵਿੱਚ ਸਾਡੇ ਵਿੱਚ ਕੇਂਦਰੀ ਮੰਤਰੀ ਮਾਨਯੋਗ ਸੋਮ ਪ੍ਰਕਾਸ਼ ਜੀ, ਜਿਨ੍ਹਾਂ ਨੇ ਆਪਣੇ ਰੁਝੇਵਿਆਂ ਚੋਂ ਕੀਮਤੀ ਸਮਾਂ ਕੱਢ ਕੇ ਇੱਥੇ ਹਾਜ਼ਰੀ ਭਰਨ ਦਾ ਯਤਨ ਕੀਤਾ। ਕਾਰਨ ਹੈ ਵੀ ਮੈਂ ਨਾਲ ਹੀ ਸੀਗਾ ਇਹਨਾਂ ਦਾ ਤੇ ਬਹੁਤ ਅੱਜ ਰੁਝੇਵੇਂ ਇਹਨਾਂ ਦੇ ਜ਼ਿਆਦਾ ਸੀਗੇ, ਪਰ ਇਹਨਾਂ ਨੇ ਕਿਹਾ ਵੀ ਸਰਬ ਨੌ- ਨੌਜਵਾਨ ਸਭਾ ਦੇ ਨਾਲ ਆਪਣਾ ਬਹੁਤ ਪਿਆਰ ਹੈ, ਭਾਵੇਂ ਦੋ ਮਿੰਟ ਜਾਈਏ, ਜਾਣਾ ਜ਼ਰੂਰ ਆ। ਸੋ ਉਹਦੇ ਲਈ ਮੈਂ ਸਭ ਦਾ ਧੰਨਵਾਦੀ ਹਾਂ ਅਸੀਂ। ਔਰ ਸਰਬ ਨੌਜਵਾਨ ਸਭਾ ਵੀ ਉਹਨਾਂ ਦੇ ਵੀ ਧੰਨਵਾਦੀ ਹਾਂ ਵੀ ਉਹ ਇੱਦਾਂ ਦੇ ਦਿਨਾਂ ਨੂੰ ਜਿਹੜੇ ਸਾਡੇ ਦੇਸ਼ ਵਾਸਤੇ ਜਿਨ੍ਹਾਂ ਨੇ ਕੁਛ ਕੀਤਾ, ਸਾਡੇ ਕੌਮ ਵਾਸਤੇ ਕੁਛ ਕੀਤਾ, ਉਹਨਾਂ ਨੂੰ ਯਾਦ ਕਰਨ ਵਾਸਤੇ ਹਮੇਸ਼ਾ ਉਪਰਾਲੇ ਕਰਦੇ ਆ। ਉਹਨਾਂ ਦੇ ਵਿੱਚ ਵੀ ਅਸੀਂ ਸੁਖਵਿੰਦਰ ਸਿੰਘ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਦੇ ਅਸੀਂ ਧੰਨਵਾਦੀ ਹਾਂ ਵੀ ਉਹ ਇੱਦਾਂ ਦੇ ਪ੍ਰੋਗਰਾਮ ਲਿਖਦੇ ਆ। ਸੋ ਸਾਰੇ ਬੱਚੇ, ਇੱਕ ਅੰਬੇਦਕਰ ਸਾਹਿਬ ਜੀ ਦਾ ਕਥਨ ਸੀ ਭਈ ਕਮਾਇਆ ਹੋਇਆ ਧਨ ਚੋਰੀ ਹੋ ਸਕਦਾ, ਕੋਈ ਹੋਰ ਜਿਹੜੀ ਇੱਦਾਂ ਦੀ ਸਮਾਜਿਕ ਚੀਜ਼ ਆ, ਦੁਨੀਆਦਾਰੀ ਦੇ ਅੰਦਰ ਚੀਜ਼ ਆ, ਉਹ ਚੋਰੀ ਹੋ ਸਕਦੀ ਆ, ਲੇਕਿਨ ਵਿੱਦਿਆ ਇੱਕ ਐਸਾ ਹਥਿਆਰ ਹੈ ਜਿਹੜਾ ਕਦੇ ਚੋਰੀ ਨਹੀਂ ਹੋ ਸਕਦਾ। ਔਰ ਤੁਸੀਂ ਪਿਆਰੇ ਬੱਚੇ ਆ, ਜੇਕਰ ਆਪਾਂ ਸਿੱਖਿਆ ਦਾ ਇੱਕ ਸਾਨੂੰ ਅਧਿਕਾਰ ਮਿਲਿਆ ਤਾਂ ਉਹ ਬਾਬਾ ਸਾਹਿਬ ਅੰਬੇਦਕਰ ਜੀ ਦੀ ਬਹੁਤ ਵੱਡਾ ਉਹਦੇ ਵਿੱਚ ਦੇਣ ਹੈ। ਧੰਨਵਾਦ ਕਰਦਾ ਇਸ ਨੌਜਵਾਨ ਸਭਾ ਦਾ ਜਿਨ੍ਹਾਂ ਨੇ ਜਿਨ੍ਹਾਂ ਦੇ ਸਦਕਾ ਅਸੀਂ ਵੀ ਇਹਨਾਂ ਨੂੰ ਸਜਦਾ ਕੀਤਾ ਆ। ਔਰ ਧੰਨਵਾਦੀ ਹਾਂ ਸਾਰੇ ਤੁਹਾਡੇ ਜਿੰਨੇ ਤੁਸੀਂ ਇੱਥੇ ਪਿਆਰੇ ਵਿਦਿਆਰਥੀ ਬੈਠੇ ਆ, ਸਾਰੀ ਟੀਮ ਬੈਠੇ ਆ, ਹੋਰ ਪਤਵੰਤੇ ਵੀ ਆ ਕੇ ਬੈਠੇ ਆ, ਪੁਲਿਸ ਸਾਹਿਬ ਬੈਠੇ ਆ, ਮੈਂ ਸਭ ਦਾ ਆਪਣੇ ਵੱਲੋਂ ਧੰਨਵਾਦ ਕਰਦਾ। ਬਹੁਤ ਸ਼ੁਕਰੀਆ।